ਇੱਕ ਅਜਿਹੀ ਕਬਰ ਜਿਸ ਨੂੰ ਹਰ ਸਾਲ ਬਣਾਇਆ ਜਾਂਦਾ ਹੈ ਸਿਰਫ ਜੁੱਤੀਆਂ ਖਾਣ ਲਈ। ਇੱਕ ਅਜਿਹਾ ਗੱਦਾਰ ਜਿਸ ਨੇ Guru Gobind Singh ji ਦੀ ਪਿੱਠ ਦੇ ਵਿੱਚ ਛੁਰਾ ਮਾਰਨਾ ਚਾਹਿਆ, ਪਰ ਅੱਜ ਸਦੀਆਂ ਬਾਅਦ ਵੀ ਉਸ ਨੂੰ ਮਿਲ ਰਹੀ ਹੈ ਰੂਹ ਕੰਬਾਊ ਸਜ਼ਾ। ਕੀ ਤੁਸੀਂ ਜਾਣਦੇ ਹੋ ਕੌਣ ਸੀ Noor Deen ਅਤੇ ਕਿਉਂ ਮਾਘੀ ਦੇ ਮੇਲੇ ਤੇ ਲੱਖਾਂ ਲੋਕ ਇਸ ਦੀ ਕਬਰ ਤੇ ਮਾਰਦੇ ਨੇ ਜੁੱਤੀਆਂ? ਪੋਹ ਦੀਆਂ ਠੰਡੀਆਂ ਰਾਤਾਂ ਤੋਂ ਬਾਅਦ ਜਦੋਂ ਮਾਘ ਦੀ ਸੰਗਰਾਂਦ ਆਉਂਦੀ ਹੈ ਤਾਂ ਪੂਰੀ ਦੁਨੀਆ ਦੀਆਂ ਨਜ਼ਰਾਂ ਪੰਜਾਬ ਦੇ ਸ਼੍ਰੀ Muktsar Sahib ਵੱਲ ਮੁੜ ਜਾਂਦੀਆਂ ਨੇ। ਚਾਰੇ ਪਾਸੇ ਨੀਲੇ ਬਾਣਿਆਂ ਦੇ ਵਿੱਚ ਸਜੇ ਨਿਹੰਗ ਸਿੰਘ, ਘੋੜੇ ਦੀਆਂ ਟਾਪਾਂ ਅਤੇ ਸਰੋਵਰ ਦੇ ਵਿੱਚ ਆਸਥਾ ਦੀ ਡੁਬਕੀ ਲਗਾਉਂਦੇ ਲੱਖਾਂ ਸ਼ਰਧਾਲੂ। ਪਰ ਇਸੇ ਪਵਿੱਤਰ ਮਾਹੌਲ ਦੇ ਵਿੱਚ 2.5 ਕਿਲੋਮੀਟਰ ਦੂਰ ਗੁਰਦੁਆਰਾ ਦਾਤਣਸਰ ਸਾਹਿਬ ਦੇ ਕੋਲ ਇੱਕ ਅਜੀਬ ਨਜ਼ਾਰਾ ਵੇਖਣ ਨੂੰ ਮਿਲਦਾ ਹੈ। ਇੱਥੇ ਕੋਈ ਮੱਥਾ ਨਹੀਂ ਟੇਕਦਾ, ਇੱਥੇ ਕੋਈ ਫੁੱਲ ਵੀ ਨਹੀਂ ਚੜਾਉਂਦਾ, ਇੱਥੇ ਚੱਲਦੀਆਂ ਨੇ ਸਿਰਫ ਜੁੱਤੀਆਂ ਤੇ ਚੱਪਲਾਂ। ਆਖਿਰ ਕੌਣ ਸੀ ਇਹ Noor Deen? ਇਤਿਹਾਸ ਦੱਸਦਾ ਹੈ ਕਿ ਜਦੋਂ ਮੁਗਲ ਫੌਜਾਂ ਮੈਦਾਨੇ ਜੰਗ ਦੇ ਵਿੱਚ ਦਸ਼ਮੇਸ਼ ਪਿਤਾ ਦਾ ਮੁਕਾਬਲਾ ਨਾ ਕਰ ਸਕੀਆਂ ਤਾਂ ਉਹਨਾਂ ਨੇ ਸਾਜ਼ਿਸ਼ ਰਚੀ। Noor Deen ਨਾਮ ਦੇ ਇੱਕ ਜਾਸੂਸ ਨੂੰ ਸਿੱਖ ਦੇ ਭੇਸ ਦੇ ਵਿੱਚ ਗੁਰੂ ਸਾਹਿਬ ਦੀ ਫੌਜ ਦੇ ਵਿੱਚ ਸ਼ਾਮਿਲ ਕਰ ਦਿੱਤਾ ਗਿਆ। ਇੱਕ ਦਿਨ ਜਦੋਂ Guru Gobind Singh ji ਦਾਤਣ ਕਰ ਰਹੇ ਸਨ ਤਾਂ ਇਸ ਗੱਦਾਰ ਨੇ ਮੌਕਾ ਪਾ ਕੇ ਪਿੱਛੇ ਤੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਨੇ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਗੁਰੂ ਸਾਹਿਬ ਨੇ ਫੁਰਤੀ ਨਾਲ ਉਸ ਦੇ ਵਾਰ ਨੂੰ ਨਾਕਾਮ ਕਰ ਦਿੱਤਾ ਤੇ ਕੋਲ ਪਏ ਗੜਵੀ ਦੇ ਨਾਲ ਅਜਿਹਾ ਵਾਰ ਕੀਤਾ ਕਿ Noor Deen ਦਾ ਸਿਰ ਹੀ ਪਟ ਗਿਆ ਅਤੇ ਉਹ ਮੌਕੇ ਤੇ ਹੀ ਢੇਰ ਹੋ ਗਿਆ। ਅੱਜ ਵੀ ਸਿੱਖ ਕੌਮ ਉਸ ਗੱਦਾਰੀ ਨੂੰ ਭੁੱਲੀ ਨਹੀਂ ਹੈ। ਮਾਘੀ ਦੇ ਮੇਲੇ ਤੇ ਆਉਣ ਵਾਲੀ ਹਰ ਸੰਗਰਾਂਦ Noor Deen ਦੀ ਕਬਰ ਤੇ ਪੰਜ ਪੰਜ ਜੁੱਤੀਆਂ ਮਾਰ ਕੇ ਇਹ ਸੁਨੇਹਾ ਦਿੱਤਾ ਜਾਂਦਾ ਹੈ ਕਿ ਗੁਰੂ ਦੇ ਗੱਦਾਰਾਂ ਦਾ ਅੰਤ ਇਹੋ ਹੁੰਦਾ ਹੈ। ਮੇਲੇ ਦੇ ਆਖਰੀ ਦਿਨ ਨਿਹੰਗ ਸਿੰਘ ਇਸ ਦੀ ਕਬਰ ਨੂੰ ਆਪਣੇ ਬਰਛਿਆਂ ਦੇ ਨਾਲ ਤੋੜ ਦਿੰਦੇ ਨੇ, ਪਰ ਅਗਲੇ ਸਾਲ ਫਿਰ ਸਜ਼ਾ ਦੇਣ ਲਈ ਇਸ ਨੂੰ ਨਵਾਂ ਬਣਾਇਆ ਜਾਂਦਾ ਹੈ। ਪਰ ਮਾਘੀ ਸਿਰਫ ਸਜ਼ਾ ਦਾ ਨਾਮ ਨਹੀਂ, ਇਹ ਮੁਕਤੀ ਦਾ ਵੀ ਨਾਮ ਹੈ। ਇਹ ਇਤਿਹਾਸ ਜੁੜਿਆ ਉਹਨਾਂ 40 ਸਿੰਘਾਂ ਨਾਲ ਜਿਨ੍ਹਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲੇ ਵਿੱਚ ਭੁੱਖ ਪਿਆਸ ਤੋਂ ਤੰਗ ਆ ਕੇ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਦਿੱਤਾ ਸੀ ਕਿ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਪਰ ਜਦੋਂ ਉਹ ਆਪਣੇ ਘਰ ਪਹੁੰਚੇ ਤਾਂ ਪਰਿਵਾਰ ਦੀਆਂ ਧੀਆਂ ਭੈਣਾਂ ਤੇ ਮਾਤਾ ਭਾਗੋ ਨੇ ਉਹਨਾਂ ਨੂੰ ਜੰਮ ਕੇ ਲਾਹਨਤਾਂ ਪਾਈਆਂ। ਮਾਤਾ ਭਾਗੋ ਨੇ ਅਣਖ ਜਗਾਈ ਤੇ ਇਹੀ 40 ਸਿੰਘ ਵਾਪਸ ਮੁੜੇ। 3 ਮਈ 1705 ਦੀ ਉਹ ਤਰੀਕ, ਖਿਦਰਾਣੇ ਦੀ ਢਾਬ ਦਾ ਉਹ ਮੈਦਾਨ, ਜਿੱਥੇ ਇਹਨਾਂ 40 ਸਿੰਘਾਂ ਨੇ ਮੁਗਲ ਫੌਜ ਦੇ ਹਜ਼ਾਰਾਂ ਸਿਪਾਹੀਆਂ ਨੂੰ ਭੱਜਣ ਲਈ ਮਜਬੂਰ ਕਰ ਦਿੱਤਾ। ਸਭ ਤੋਂ ਭਾਵੁਕ ਪਲ ਉਹ ਸੀ ਜਦੋਂ ਗੁਰੂ ਸਾਹਿਬ ਨੇ ਜ਼ਖਮੀ ਭਾਈ ਮਹਾ ਸਿੰਘ ਦਾ ਸਿਰ ਆਪਣੀ ਗੋਦ ਦੇ ਵਿੱਚ ਰੱਖਿਆ। ਮਹਾ ਸਿੰਘ ਨੇ ਆਖਰੀ ਸਾਹ ਲੈਂਦਿਆਂ ਸਿਰਫ ਇੱਕ ਹੀ ਮੰਗ ਕੀਤੀ, ਸੱਚੇ ਪਾਤਸ਼ਾਹ ਉਹ ਬੇਦਾਵਾ ਪਾੜ ਦਿਓ, ਸਾਡੀ ਟੁੱਟੀ ਗੰਢ ਲਾ ਦਿਓ। ਗੁਰੂ ਸਾਹਿਬ ਨੇ ਆਪਣੀ ਕਮਰ ਦੇ ਨਾਲ ਬੰਨਿਆ ਉਹ ਕਾਗਜ਼ ਕੱਢਿਆ, ਉਸ ਨੂੰ ਪਾੜਿਆ ਤੇ ਖਿਦਰਾਣੇ ਦੀ ਧਰਤੀ ਨੂੰ ਮੁਕਤਸਰ ਭਾਵ ਮੁਕਤੀ ਦਾ ਸਰੋਵਰ ਐਲਾਨ ਦਿੱਤਾ।
ਅੱਜ ਵੀ ਸ਼੍ਰੀ Muktsar Sahib ਦੀ ਧਰਤੀ ਤੇ ਉਹ ਜਜ਼ਬਾ ਦੇਖਣ ਨੂੰ ਮਿਲਦਾ ਹੈ। ਇਸ ਵਾਰ ਮਾਘੀ ਦੇ ਮੇਲੇ ਵਿੱਚ ਕਰੋੜਾਂ ਦੇ ਘੋੜਿਆਂ ਦੀ ਮੰਡੀ ਲੱਗੀ ਹੈ। ਬੁਰਜ ਖਲੀਫਾ ਤੇ ਹੀਨਾ ਵਰਗੇ ਘੋੜੇ ਖਿੱਚ ਦਾ ਕੇਂਦਰ ਨੇ। ਪਰ ਕੀ ਅਸੀਂ ਇਸ ਚਮਕ ਧਮਕ ਦੇ ਵਿੱਚ ਉਸ ਇਤਿਹਾਸ ਨੂੰ ਯਾਦ ਰੱਖਿਆ? Noor Deen ਦੀ ਕਬਰ ਤੇ ਪੈਣ ਵਾਲੀਆਂ ਜੁੱਤੀਆਂ ਹਰ ਸਾਲ ਯਾਦ ਦਿਵਾਉਂਦੀਆਂ ਨੇ ਕਿ ਗੱਦਾਰੀ ਦੀ ਸਜ਼ਾ ਸਦੀਆਂ ਤੱਕ ਮਿਲਦੀ ਹੈ ਅਤੇ 40 ਮੁਕਤਿਆਂ ਦੀ ਸ਼ਹਾਦਤ ਸਾਨੂੰ ਦੱਸਦੀ ਹੈ ਕਿ ਗੁਰੂ ਦੇ ਚਰਨਾਂ ਵਿੱਚ ਮੁੜ ਕੇ ਆਉਣ ਵਾਲੇ ਨੂੰ ਹਮੇਸ਼ਾ ਮੁਕਤੀ ਮਿਲਦੀ ਹੈ। ਤੁਹਾਡੀ ਇਸ ਰਵਾਇਤ ਅਤੇ ਇਤਿਹਾਸ ਬਾਰੇ ਕੀ ਕਹਿਣਾ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ।